ਇੱਕ ਮੈਂ ਇੱਕ ਮੈਂ ਤੁਹਾਨੂੰ ਬੇਨਤੀ ਕਰਦਾ ਮੇਰੀ ਪਹਿਲਾਂ ਮੈਂ ਪਹਿਲਾਂ ਕਰ ਲਵਾਂ ਮੈਂ ਪਹਿਲਾਂ ਕਰ ਲਵਾਂ ਦੇਖੋ ਤੁਹਾਡੀ ਸੇਵਾਦਾਰ ਆ ਤੁਹਾਡੀ ਧੀ ਆ ਨਾ ਮੈਂ ਪਿੱਛੇ ਹਟੀਆਂ ਨਾ ਪੂਰੇ ਸਾਲ ਦੇ ਵਿੱਚ ਦੋ ਸਾਲਾਂ ਦੇ ਵਿੱਚ ਜਦੋਂ ਦਾ ਪਿਛਲੇ ਸਾਲ ਦਾ ਬੰਦ ਟੁੱਟਿਆ ਨਾ ਇਹ ਆ ਕਿ ਮੈਂ ਇਸ ਬੰਦ ਦੀ ਸਾਰ ਨਹੀਂ ਲਈ ਇਹ ਕੁਦਰਤ ਦੀ ਕਰੋਪੀ ਆ ਕੋਈ ਤਤਤਾ ਸਵਾਲ ਨਾ ਕਰਿਓ ਕੋਈ ਇਹੋ ਜੀ ਗੱਲ ਨਾ ਕਰਿਓ ਅਸੀਂ ਸਾਰੇ ਜਿਹੜੇ ਆ ਇਸ ਜਿਹੜੀ ਮੁਸੀਬਤ ਆਪਣੇ ਤੇ ਆਈ ਇਹਦੇ ਵਿੱਚੋਂ ਅਸੀਂ ਸਾਰਿਆਂ ਨੇ ਰਲ ਕੇ ਨਿਕਲਣਾ ਜੀ ਅਸੀਂ ਜੁਮੇਵਾਰ ਤੁਹਾਡੇ ਘਰ ਬੰਦੇ ਅਸੀਂ ਜੀ ਮੈਂ ਜਿਲ੍ਹਾ ਪ੍ਰਚਾਰ ਚੰਦਰ ਦੀਕ ਦੇ ਪਾਕ ਸਰਪੰਚ ਪਿੰਡ ਬਾਰਸੋਂ ਜੀ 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 ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਜਿਹੜਾ ਕੰਮ ਹੁਣ ਹੋ ਰਿਹਾ ਇਹ ਕੰਮ ਅੱਜ ਤੋਂ ਜਦੋਂ ਵੀ ਪਤਾ ਸਾਨੂੰ ਹਰ ਸਾਲ ਇਹੀ ਕੁਛ ਹੁੰਦਾ ਜੀ ਇਹ ਐਕਤੀ ਨਾ ਮਾ ਨਹੀਂ ਹੋਇਆ ਪਿਛਲੇ ਸਰਕਾਰਾਂ ਦੇ ਵੀ ਹੁੰਦਾ ਜੀ ਅਸੀਂ ਜੇ ਤੁਸੀਂ ਕਹੋਵੇ ਤੁਹਾਡੇ ਵੇਲੇ ਹੁੰਦਾ ਪਿਛਲੇ ਵੀ ਹੁੰਦਾ ਹ ਹਮ ਪਰ ਇਹਨੂੰ ਸਰਕਾਰਾਂ ਦਾ ਫਰਜ਼ ਬਣਦਾ ਸਾਨੂੰ ਪਤਾ ਹਰ ਸਾਲ ਹੜ ਆਉਣੇ ਆ ਜੇ ਇੱਕ ਤਾਂ ਨਹੀਂ ਦੂਸਰ ਆਉਣੇ ਆ ਅਸੀਂ ਜਿਹੜੇ ਇਹਨਾਂ ਦਾ ਮੇਨਟੇਨੈਂਸ ਪਹਿਲਾਂ ਕਿਉਂ ਨਹੀਂ ਕਰਦੇ ਅੱਜ ਅਸੀਂ ਦੇਖੋ ਇੱਥੇ ਵੀ ਅੱਜ ਹੁਣ ਤੁਸੀਂ ਵੀ ਦੇਖ ਲਓ ਮੇਰਾ ਖਿਆਲ ਸਰਕਾਰੀ ਮਸ਼ੀਨ ਇੱਕ ਅੱਧੀ ਹੋਣੀ ਬਾਕੀ ਸਾਰੀਆਂ ਪ੍ਰਾਈਵੇਟ ਮਸ਼ੀਨਾਂ ਖੜੀਆਂ ਆ ਕੇ ਇੱਥੇ ਲੋਕ ਕਰ ਰਹੇ ਨੇ ਨਹੀਂ ਜੀ ਨਗਰਪੰਚਾਇਤ ਇੱਕ ਮਿੰਟ ਕੋਈ ਹੈ ਜੀ ਇੱਕ ਮਿੰਟ ਕੋਈ ਇੱਕ ਮੈਂ ਦਿੰਦੀ ਜਵਾਬ ਇੱਕ ਮਿੰਟ ਇੱਕ ਮਿੰਟ ਜੀ ਇੱਕ ਮਿੰਟ ਦੇਖੋ ਜੀ ਨਹੀਂ ਨਹੀਂ ਤੁਹਾਡੇ ਚਲੋ ਤੁਹਾਡਾ ਸਵਾਲ ਮੇਰੇ ਕੋਲ ਆ ਗਿਆ ਮੈਂ ਤੁਹਾਡੀ ਜਾਣਕਾਰੀ ਦੱਸ ਦਵਾਂ ਤੁਸੀਂ ਜਿਹਨੇ ਜਲੰਧਰ ਦੇਓ ਤੁਸੀਂ ਇਸ ਹਲਕੇ ਨੂੰ ਜਾਣਦੇ ਨਹੀਂ ਨੰਬਰ 1 ਇੱਥੇ ਪਿਛਲੇ 2 ਸਾਲ ਤੋਂ ਕੰਮ ਚੱਲ ਰਿਹਾ ਇੱਥੇ ਦੇ ਜਿਹੜੇ ਬਸ਼ਿੰਦੇ ਨੇ ਜ਼ਿੰਮੇਦਾਰ ਪੁੱਛ ਲਓ ਕਿ ਕਿਸੇ ਨੂੰ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਆ ਦਰਿਆ ਦੇ ਅੰਦਰ ਪੂਰਾ ਕਿਲੋ 1.5 ਕਿਲੋਮੀਟਰ ਤੱਕ ਅੰਦਰ ਪੱਥਰ ਲੱਗ ਰਿਹਾ ਸੁਣ ਲਓ ਜੀ ਗੱਲ ਸੁਣ ਲਓ ਜੀ ਮੇਰੀ ਗੱਲ ਮੇਰਾ ਵੀ ਇਹੀ ਆ ਫਿਰ ਤੁਸੀਂ ਆਉਣੇ ਹੋ ਨਾ ਤੁਸੀਂ ਉਹ ਏਰੀਆ ਆਰਾਮ ਮੇਰੀ ਇਹੀ ਆ ਤੁਸੀਂ ਉਦੋਂ ਆਉਨੇ ਹੋ ਜਦੋਂ ਜਦੋਂ ਆ ਕੇ ਇੱਥੇ ਹੜ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ ਨਹੀਂ ਮੈਂ ਨਹੀਂ ਤਾਂ ਬਿਲਕੁਲ ਨਹੀਂ ਨਾ ਬਿਲਕੁਲ ਨਹੀਂ ਸਰਕਾਰ ਦਾ ਫਰਜ਼ ਤੁਸੀਂ ਪੁੱਛੋ ਜੀ ਮੀ ਦਾ ਮੈਂ ਨਹੀਂ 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 ਦੇਖੋ ਮੈਂ ਤੁਹਾਡੇ ਨਾਲ ਮਤਲ ਨਹੀਂ ਲਾਉਣਾ ਇੱਥੇ ਇੱਥੇ ਸਾਰਾ ਕੰਮ ਪਿਛਲੇ 2 ਸਾਲ ਤੋਂ ਤੁਸੀਂ ਕੀ ਕਰਨਾ ਹੈ ਅਸੀਂ ਕਰ ਰਹੇ ਹਾਂ ਅਸੀਂ ਕਰ ਰਹੇ ਹਾਂ ਕੁਝ ਵੀ ਨਹੀਂ ਕਰ ਰਹੇ ਕੀ ਨਹੀਂ ਕਰ ਰਹੇ ਚਲੋ ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ ਨਿਕਲੋ ਨਿਕਲੋ ਇੱਥੋਂ ਬਹੁਤ ਹੋ ਗਿਆ ਚਲੋ ਚਲੋ ਹੋ ਗਿਆ ਤੁਹਾਡਾ ਚਲੋ ਨਿਕਲੋ ਚਲੋ ਚਲੋ ਪਰਤਾਨੀਆਂ ਕਰੋ ਚੱਲ ਕੇ ਆਪਣੀਆਂ ਪਰਤਾਨੀਆਂ ਕਰੋ ਸਾਨੂੰ ਨੀ ਹੈ ਤੁਹਾਡੀ ਅਸੀਂ ਕਰ ਰਹੇ ਹਾਂ ਕੰਮ ਇੱਥੇ ਮੈਂ ਕਹਿੰਨੀ ਇੱਕ ਬੰਦਾ ਮੇਰੇ ਉਂਗਲੀ ਉਠਾ ਕੇ ਦੇਖੇ ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ ਮੈਂ ਇੱਥੇ ਦੇਣੀ ਆ ਤੁਸੀਂ ਚਲੋ ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ ਨਿਕਲੋ ਅਸੀਂ ਰੋਟੀਆਂ ਚਲੋ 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 ਤੁਸੀਂ ਕੀ ਕਰਨਾ ਚਲੋ ਚਲੋ ਨਿਕਲੋ ਇੱਥੋਂ ਬਹੁਤ ਹੋ ਗਿਆ ਡਰਾਮਾ ਕੰਮ ਕਰਨ ਦੇ ਬੰਦੇ ਨੂੰ ਅਸੀਂ ਕੰਮ ਕਰਨ ਦੇ ਬੰਦੇ ਇੱਥੇ ਆਏ ਵੱਡੇ ਇੱਥੇ ਚੌਧਰੀ ਬਣ ਕੇ ਚਲੋ ਚਲੋ ਇਹਨਾਂ ਨੂੰ ਇੱਧਰ ਤੱਕ ਕੋਸਾਰੇ ਨੂੰ ਕੰਮ ਕਰਦੇ ਹੋ ਲੋਕਾਂ ਨੂੰ ਆ ਗਿਆ ਮੂੰਹ ਚੱਕ ਕੇ ਇਨਾਂ ਨੂੰ ਬਸ ਬੱਕ ਬੱਕ ਕਰਨ ਨੂੰ ਟਾਈਮ ਚਾਹੀਦਾ ਨਾ ਕੋ ਗੱਲ ਨਾ ਕੋ ਬਾਤ ਨਾ ਕਿਸੇ ਦੀ ਹਿੱਸੇਦਾਰੀ ਨਹੀਂ ਲੈਣਾ ਨਹੀਂ ਕਿਸੇ ਨੇ ਦੇਣਾ ਨਹੀਂ ਆਸਤ ਕਰਨਾ ਆਏ ਆ ਇੱਥੇ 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 ਹਰੀਆਂ ਪੱਗਾਂ ਬੰਨ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੋਂੇ ਫਿਰਦੇ ਹੋ ਮੈਂ ਬਰਦਾਸ਼ਤ ਨਹੀਂ ਕਰਨੇ ਨਿਕਲੋ ਇਸ ਨੂੰ ਕੱਢੋ ਇਹਨਾਂ ਨੂੰ ਬਾਹਰ ਜੀ ਜੀ ਚੱਕਰ तकरीबन ਬੱਸ ਹੋ ਗਿਆ ਇਹ ਐਮਐਲਏ ਨਹੀਂ ਲਿਆ ਮੈਂ ਹਰ ਵੇਲੇ ਬੰਦੇ ਰਹਿੰਦੀ ਆ ਮੈਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ ਇਹਨਾਂ ਨੂੰ ਪਤਾ ਹੀ ਹੈ ਤੇ ਇਹਦੇ ਵਿੱਚ ਆ ਜਾਂਦੇ 1 ਘੰਟੇ ਦੇ ਵਿੱਚ ਕੱਟੋ ਕੱਟ 5 ਕਰੋੜ ਰੁਪਏ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਖਰਚ ਕੀਤਾ ਇੱਥੇ ਜੀ ਜੀ ਤਮਾਸ਼ੀਰ ਕੱਢੋ ਇਹਨਾਂ ਨੂੰ ਬਾਹਰ ਕਰੋ ਇੱਧਰ ਲਿਆਓ ਇਹਨਾਂ ਨੂੰ ਬਾਹਰ ਕੱਢੋ ਇੱਧਰ ਕੱਢੋ ਲੈ ਕੇ ਆਓ ਇਹਨਾਂ ਨੂੰ ਇੱਧਰ ਕੰਮ ਕਰਨ ਦੇ ਲੋਕਾਂ ਨੂੰ ਤਮਾਸ਼ਾ ਬਣਾ ਕੇ ਰੱਖਿਆ ਹੈ ਜਿੱਥੇ ਮਰਜ਼ੀ ਪਹੁੰਚ ਜਾਂਦੇ ਗਲਾਂ ਚ ਪਾ ਕੇ ਸਾਫੇ ਮੈਂ ਇੱਥੇ ਹੀ ਆ ਚੱਲ ਏਰੀਆ ਦੇ ਬੰਦੇ ਬੋਲੋ ਭਾਈ ਜਿੰਨੇ ਵੀ ਸਮੋਰੇ ਹੋ ਗਏ ਮੈਡਮ ਆਂਡਰ ਆ ਰਹੇ ਨੇ ਵੀ ਪਹਿਲੇ ਟਾਈਮ ਹਟੋ ਜਦੋਂ ਪਹਿਲੇ ਬੈਠੇ ਐਮਐਲਏ ਸਾਹਿਬ ਆਪਣੇ ਪਿੰਡ ਦੀ ਪਹਿਲੀ ਸਟੇ ਇੱਥੇ ਆਪਣਾ ਮੋਚਲ ਦਬਾਰਾ ਹੋ ਗਿਆ ਨਾ ਕੋਈ ਕੰਮ ਕਰਦਾ ਜੇ ਤੁਹਾਡੇ ਆ ਕੇ ਜਿੰਨੇ ਮੈਡਮ ਨੇ ਕੀਤਾ ਹੋਇਆ ਦੋਰੋ ਦੋਰੋ ਇਹਨਾਂ ਨੂੰ ਹੋ ਗਈਆਂ ਰੋਟੀਆਂ ਬਸ ਸੇਕ ਲਈਆਂ ਇਹਨਾਂ ਨੇ ਬਹੁਤ ਕੋਈ ਪੈਂਦਾ ਰਵੰਗਿਆ ਤੁਰਉਂਦੀ ਨਹੀਂ ਸ਼ਰਮ ਹੀ ਹੈਨੀ ਸ਼ਰਮ ਹੀ ਹੈਨੀ ਹਰਥਾਂ ਪਹੁੰਚ ਜਾਂਦੇ ਮੂੰ ਚੱਕ ਕੇ ਮੈਂ ਤਾਂ ਦੇਖੇ ਸ਼ਗਲ ਬਹਿਲੀ ਯਾਰ ਦੇਖੀ ਆ ਚੰਗੇ ਸਾਡੇ ਸਤਕਾਰ ਕੋਈ ਜਾਣੇ ਨਾ ਤੈਨੂੰ ਪਛਾਣੇ ਨਾ ਤੇਰੇ ਕੋਈ ਜਾਣਦਾ ਨਹੀਂ ਤੂੰ ਆ ਕੇ ਸਵਾਲ ਕਰਨ ਲੱਗ ਪਿਆ ਕੋਈ ਨੀ ਰਾਜਨੀਤੀਆਂ ਹਸ ਤੱਕ ਗਿਆ ਵੀ ਰਾਜਨੀਤੀਆਂ ਲੈਓ ਲੈਓ ਇਹਨਾਂ ਨੂੰ ਵਾਪਸ ਕੱਢੋ ਇੱਧਰ ਸਾਰਿਆਂ ਨੂੰ ਕੰਮ ਕਰਨ ਦੇ ਬੰਦੇ ਨੂੰ